ਲਓ ਜੀ ਵਾਹਿਗੁਰੂ ਜੀ, ਇਹ ਲੈ ਲਿਆ ਆਪਾਂ ਨੇ ਦੁੱਧ। ਦੁੱਧ ਲੈ ਕੇ ਕੱਚਾ ਇਹਨੂੰ ਗਰਮ ਕਰ ਲਿਆ। ਗਰਮ ਕਰਕੇ ਹੁਣ ਇਹ ਠੰਡਾ ਹੋ ਗਿਆ ਬਿਲਕੁਲ। ਠੰਡਾ ਹੋ ਕੇ ਹੁਣ ਇਹਦਾ ਦਹੀਂ ਜਮਾ ਲਾਂਗੇ ਆਪਾਂ। ਤੇ ਵਿੱਚੇ ਮਲਾਈ ਮਲੂਈ ਜਮਾ ਕੇ ਆਪਾਂ ਬਣਾਉਣੇ ਆ, ਦਿਖਾਉਣੇ ਆ ਤੁਹਾਨੂੰ ਫਿਰ। ਲਓ ਜੀ, ਆ ਗਿਆ ਮੱਖਣ। ਮੱਖਣ ਕੱਢ ਲੈਂਦੇ ਆਪਾਂ। ਤੇ ਠੰਡਾ ਸੀਗਾ ਦਹੀਂ, ਉਹਦੇ ਕਰਕੇ ਵਧੀਆ। ਲੱਸੀ ਵੀ ਠੰਡੀ ਪਈ ਆ। ਇੱਕ ਹੋ ਗਿਆ ਮੱਖਣ, ਇੱਕ ਹੋ ਗਈ ਲੱਸੀ। ਇਹ ਦੇਖੋ, ਕੱਢ ਲਈਏ ਆਪਾਂ, ਤੁਹਾਨੂੰ ਦਿਖਾਉਣੇ ਆ, ਫਿਰ ਸਾਫ਼ ਕਰ ਲਾਂ ਮੈਂ। ਤੇ ਅੱਜ ਮੈਂ ਗ੍ਰਾਈਂਡਰ ਨਾਲ ਹੀ ਕੱਢ ਲਿਆ, ਅੱਜ ਮਧਾਣੀ ਨਹੀਂ ਲਾਈ, ਥੋੜ੍ਹਾ ਜਿਹਾ ਸੀਗਾ, ਤਾਜ਼ੀ ਤਾਜ਼ੀ ਮੱਖਣੀ ਕੱਢ ਲਈ ਹੈ ਨਾ। ਲਓ ਜੀ, ਲਓ ਜੀ, ਮੱਖਣ ਆਪਾਂ ਨੇ ਕੱਢ ਲਿਆ ਏ। ਮੱਖਣ ਤਾਂ ਹੈ ਤਾਂ ਥੋੜ੍ਹਾ ਜਿਹਾ ਹੀ ਸੀਗਾ। ਇਹ ਹੈਗੀ ਲੱਸੀ ਤੇ ਇਹ ਹੈਗਾ ਮੱਖਣ। ਤੇ ਇਹਨੂੰ ਆਪਾਂ ਹੁਣ ਗਰਮ ਕਰ ਲੈਣੇ ਆ। ਅੱਗੇ ਅੱਗੇ ਵੀਡੀਓ ਦੇਖਿਓ ਤੁਸੀਂ। ਗੈਸ ਤੇ ਧਰ ਲਿਆ ਤੇ ਗੈਸ ਤੇ ਧਰ ਕੇ ਹੁਣ ਆਪਾਂ ਗਰਮ ਕਰਦੇ ਹਾਂ, ਨਾਲੇ ਦਿਖਾਉਂਦੇ ਹਾਂ ਤੁਹਾਨੂੰ ਨਾਲ ਦੀ ਨਾਲ ਕੀ ਬਣਾਉਂਦੇ ਹਾਂ ਆਪਾਂ ਦੁੱਧ ਤੋਂ।
ਤੇ ਲੱਸੀ ਇਹ ਹੈਗੀ, ਆਪਾਂ ਦੁੱਧ ਰਿੜਕਿਆ ਸੀਗਾ। ਦੁੱਧ ਤੋਂ ਕੀ ਕੀ ਚੀਜ਼ਾਂ ਬਣਦੀਆਂ ਨੇ, ਆਪਾਂ ਘਰ ਵਿੱਚ ਬਣਾ ਸਕਦੇ ਹਾਂ। ਤੇ ਲੋ ਜੀ, ਦੁੱਧ ਗਰਮ ਧਰਿਆ ਪਿਆ ਆਪਣਾ, ਹਲੇ ਹੋ ਜਾਵੇ ਥੋੜ੍ਹਾ ਜਿਹਾ ਹੋਰ ਗਰਮ। ਤੇ ਠੰਡਾ ਸੀਗਾ ਨਾ, ਠੰਡੇ ਕਰਕੇ ਥੋੜ੍ਹਾ ਜਿਹਾ ਟਾਈਮ ਲੱਗੂਗਾ। ਤੇ ਮੱਖਣ ਮੈਂ ਕੱਢ ਲਿਆ ਤੇ ਕੱਢ ਕੇ ਕਿਲੋ, 1.5 ਕਿਲੋ ਸੀਗਾ ਵੈਸੇ ਦੁੱਧ। ਉਸ ਤੋਂ ਬਾਅਦ ਆਪਾਂ ਲੋ ਜੀ ਇਹਨੂੰ ਗਰਮ ਕਰਕੇ ਤੇ ਆਪਾਂ ਨੇ ਬਣਾ ਲਿਆ ਪਨੀਰ। ਹੁਣ ਜਦੋਂ ਆਪਾਂ ਇਹਨੂੰ ਗਰਮ ਕਰ ਲਾਂਗੇ ਨਾ, ਪੂਰਾ ਫਟ ਜਾਣਾ ਇਹਨੇ, ਇਹਨੇ ਫਟ ਜਾਣਾ। ਇਹ ਦੇਖਿਓ, ਨਾਲੇ ਕੁਛ ਪਾਉਣ ਦੀ ਲੋੜ ਨਹੀਂ ਵਿੱਚ, ਟਾਟਰੀ ਨਾਲੇ ਕੁਛ ਵੀ, ਮੈਂ ਕੁਝ ਵੀ ਨਹੀਂ ਪਾਇਆ। ਤੇ ਲੋ ਜੀ, ਉਂਝ ਦੇਖਦੀ ਉਰੇ ਖੜ੍ਹ ਜਾਂਦੀ ਹਾਂ ਮੈਂ, ਕਿਤੇ ਉੱਬਲ ਨਾ ਜਾਵੇ। ਤੇ ਲੋ ਜੀ, ਲਾਹ ਲਿਆ, ਲਾ ਕੇ ਦੇਖੋ ਫਟ ਗਿਆ ਇਹ ਚੰਗੀ ਤਰ੍ਹਾਂ, ਨੀਚੇ ਲਾ ਲਿਆ। ਹੈ ਤਾਂ ਗਰਮ ਥੋੜ੍ਹਾ ਜਿਹਾ, ਦੇਖੋ ਭਾਫਾਂ ਨਿਕਲਦੀਆਂ ਨੇ। ਤੇ ਹਿਲਾ ਲਾਂਦੀ ਹਾਂ ਮੈਂ ਥੋੜ੍ਹਾ ਜਿਹਾ ਚਮਚੇ ਨਾਲ। ਗਰਮ ਹੋ ਗਿਆ। ਇੱਕ ਕਰ ਮੈਂ ਕੇਨੀ 'ਚ ਲਿਆ, ਹੁਣ ਮੈਨੂੰ ਲੱਗਦਾ ਹੱਥ ਤੇ ਵੀ ਨਾ ਪੈ ਜਾਵੇ, ਡੁੱਲ ਜਾਵੇ। ਹੁਣ ਮੈਨੂੰ ਚੱਕਣਾ ਪੈਣਾ ਪੌਣੇ ਨਾਲ। ਤੇ ਲੋ ਜੀ, ਹੁਣ ਪੌਣੇ ਨਾਲ ਚੱਕੂੰਗੀ, ਫਿਰ ਪਾਉਂਗੀ। ਗਰਮ ਆ ਨਾ, ਮੈਂ ਚਾਹ ਵਾਲੇ 'ਚ ਕਰ ਲੈਣਾ ਸੀਗਾ, ਉਹਦੇ 'ਚ ਵਧੀਆ ਸੀ। ਇਹ ਹੁਣ ਚੱਕਣੀ ਵੀ ਕਿੰਨੀ ਔਖੀ ਆ, ਧਰਨਾ ਪੈਣਾ ਫੋਨ ਆਪਾਂ ਨੂੰ, ਫੋਨ ਧਰ ਕੇ। ਤੇ ਹੁਣ ਇਹਨੂੰ ਆਪਾਂ ਪਾਉਂਦੇ ਹਾਂ ਆਪਾਂ ਝਾਰਨੀ 'ਚ, ਪੌਣੇ 'ਚ। ਝਾਰਨੀ 'ਚ ਪੌਣਾ ਧਰ ਲਿਆ ਏ, ਉਹਦੇ 'ਚ ਪਾ ਕੇ ਇਹ ਦੇਖੋ ਪਨੀਰ ਫਟ ਗਿਆ ਆਪਣਾ, ਸੁੱਕ ਗਿਆ ਸੀਗਾ। ਇਹ ਫਰਿੱਜ 'ਚ ਲਾਤਾ ਸੀਗਾ ਮੈਂ, ਰਾਤ ਸਬਜ਼ੀ ਪਈ ਸੀਗੀ, ਇਹਦੇ ਕਰਕੇ ਮੈਂ ਫਰਿੱਜ 'ਚ ਲਾਤਾ। ਇਹ ਦੇਖੋ ਸੁੱਕ ਗਿਆ, ਅੱਜ ਬਣਾ ਲਾਂਗੇ ਆਪਾਂ ਸਬਜ਼ੀ ਪਨੀਰ ਦੀ, ਪਨੀਰ ਪਾ ਲਾਂਗੇ। ਇਹ ਦੇਖੋ, ਦੁੱਧ ਤੋਂ ਦਹੀਂ, ਦਹੀਂ ਤੋਂ ਮੱਖਣ, ਮੱਖਣ ਤੋਂ ਨਾਲੇ ਪਨੀਰ ਬਣ ਗਿਆ ਤੇ ਨਾਲੇ ਬਣ ਗਿਆ ਮੱਖਣ ਤੋਂ ਘਿਓ ਬਣ ਗਿਆ ਤੇ ਨਾਲੇ ਇਹ ਬਣਾ ਲਿਆ ਆਪਾਂ ਨੇ ਪਨੀਰ। ਉਸ ਤੋਂ ਬਾਅਦ ਫਿਰ ਮੈਂ ਸਿਰ ਵੀ ਨਹਾ ਲੈਂਦੀ ਹਾਂ ਤੇ ਕੱਲ੍ਹ ਨੂੰ ਨਹਾਵਾਂਗੇ ਸਿਰ। ਇਹ ਦੇਖੋ ਵਧੀਆ, ਇਹ ਸੁੱਕਾ ਜਿਹਾ ਥੋੜ੍ਹਾ ਜਿਹਾ ਇਹਦੇ ਕਰਕੇ ਬਣ ਗਿਆ ਨਾ, ਫਰਿੱਜ 'ਚ ਲਾਤਾ ਸੀਗਾ ਮੈਂ ਇਹ ਪਨੀਰ, ਫਰਿੱਜ 'ਚ ਲਾਤਾ ਸੀਗਾ। ਫਰਿੱਜ 'ਚ ਲਾਉਣ ਕਰਕੇ ਉੱਪਰ ਥੋੜ੍ਹੀ ਜਿਹੀ ਸਿੱਕਰੀ ਜਿਹੀ ਆ ਗਈ, ਡੱਬੇ 'ਚ ਪਾਉਣਾ ਭੁੱਲ ਗਈ ਮੈਂ, ਢੱਕਣ ਨਾਲ ਢੱਕਣਾ ਸੀਗਾ। ਤੇ ਲੋ ਜੀ, ਇਹਨੂੰ ਮਸਲ ਲਾਂਗੇ, ਸਬਜ਼ੀ ਬਣਾ ਲਾਂਗੇ ਆਪਾਂ ਫਿਰ ਅੱਜ ਸ਼ਾਮ ਨੂੰ, ਹੈ ਨਾ। ਤੇ ਲੋ ਜੀ, ਦੇਖੋ ਘਰ ਦਾ ਪਨੀਰ, ਦੁੱਧੋਂ ਤੋਂ ਕੀ ਕੀ ਚੀਜ਼ਾਂ ਬਣਦੀਆਂ ਨੇ, ਆਪਾਂ ਕੀ ਕੀ ਬਣਾਉਂਦੇ ਹਾਂ। ਅਗਰ ਵੀਡੀਓ ਵਧੀਆ ਲੱਗੀ, ਸਾਰਿਆਂ ਨੂੰ ਬਣਾ ਕੇ ਦੇਖਿਓ। ਮੈਂ ਪਹਿਲਾਂ ਵੀ ਵੀਡੀਓ ਵੈਸੇ ਪਾਈ ਸੀਗੀ, ਚਿਰ ਹੋ ਗਿਆ ਹੈ ਨਾ, ਉਦੋਂ ਦੇਖੀ ਪਤਾ ਹੀ ਨਾ ਕਿਸੇ ਨੇ, ਹੈ ਨਾ, ਇੰਨਾ ਹੁਣ ਮੈਨੂੰ ਪਤਾ ਨਹੀਂ। ਪਹਿਲਾਂ ਵੀ ਬਣਾਈ ਸੀਗੀ ਤੇ ਹੁਣ ਫੇਰ ਬਣਾਉਣੀ ਆ। ਪਨੀਰ ਬਣ ਗਿਆ ਆਪਣਾ ਵਧੀਆ, ਥੋੜ੍ਹਾ ਜਿਹਾ ਆਪਾਂ ਨੂੰ ਮੁੱਕਦਾ ਨਹੀਂ ਤਿੰਨੇ ਜਾਣਿਆਂ ਨੂੰ। ਤੇ ਕੌਲੀ 'ਚ ਬਣ ਗਿਆ, ਥੋੜ੍ਹੀ ਜਿਹੀ ਭੁਰਜੀ ਬਣਾ ਲਾਂਗੇ ਅੱਜ ਆਪਾਂ ਪਿਆਜ਼ ਕੱਟ ਕੇ। ਤੇ ਲੋ ਜੀ, ਦੇਖੋ ਜੀ।
ਇਹ ਆਪਾਂ ਬਣਾ ਲਿਆ ਸੀਗਾ ਘਿਓ, ਮੱਖਣ ਗਰਮ ਕਰਕੇ ਘਿਓ ਬਣਾ ਲਿਆ ਸੀਗਾ। ਉਹ ਮੈਂ ਰੋਟੀਆਂ ਚੋਪੜ ਲੈਂਦੀ ਹੁੰਦੀ ਹਾਂ। ਰੋਟੀਆਂ ਮੈਂ ਹੁਣ ਦੇਸੀ ਘਿਓ ਨਾਲ ਹੀ ਚੋਪੜ ਲੈਂਦੀ ਹਾਂ। ਹੁਣ ਮੈਂ ਫਾਰਮ ਵਰਤਦੀ ਨਹੀਂ। ਤੜਕਾ ਸਰ੍ਹੋਂ ਦੇ ਤੇਲ ਦਾ ਜਾਂ ਮੂੰਗੀ ਦੀ ਦਾਲ ਨੂੰ ਮੈਂ, ਮੂੰਗੀ ਮਸਰੀ ਦੀ ਨੂੰ ਘਿਓ ਦਾ ਲਗਾ ਲੈਂਦੀ ਹਾਂ। ਦੇਸੀ ਫਾਰਮ ਨਹੀਂ ਹੁਣ ਮੈਂ ਕਦੇ ਵਰਤਿਆ। ਅਤੇ ਲਓ ਜੀ, ਇਹ ਬਣ ਗਿਆ ਸੀਗਾ ਆਪਣਾ ਘਿਓ ਥੋੜ੍ਹਾ ਜਿਹਾ, ਕਿਉਂ ਜਿੰਨਾ ਕੁ ਮੱਖਣ ਹੁੰਦਾ ਫਿਰ ਉਹਦੇ ਹਿਸਾਬ ਨਾਲ ਉਨੀ ਕੋਈ ਹੈ ਨਾ ਘਿਓ ਬਣਦਾ। ਇਹ ਘਿਓ ਬਣ ਜਾਂਦਾ ਦੁੱਧ ਤੋਂ। ਦੇਖੋ, ਦੁੱਧ ਤੋਂ ਦਹੀਂ, ਦਹੀਂ ਤੋਂ ਮੱਖਣ, ਨਾਲੇ ਲੱਸੀ ਅਤੇ ਨਾਲੇ ਬਣ ਗਿਆ ਘਿਓ, ਪੰਜ ਚੀਜ਼ਾਂ। ਫਿਰ ਬਣ ਗਿਆ ਪਨੀਰ, ਛੇ ਚੀਜ਼ਾਂ। ਅਤੇ ਇਹ ਇੱਕ ਆਪਾਂ ਘਿਓ, ਜਿਹੜਾ ਆਪਾਂ ਘਿਓ ਗਰਮ ਕਰ ਲੈਂਦੇ ਹਾਂ ਨਾ, ਉਹਦੇ ਵਿੱਚ ਲੱਸੀ ਜਿਹੀ ਹੁੰਦੀ ਆ ਨਾ, ਉਹਦੇ ਵਿੱਚ ਵੀ ਮੈਂ ਸ਼ੱਕਰ ਪਾ ਕੇ ਜਾਂ ਆਟਾ ਭੁੰਨ ਕੇ ਪਾ ਲੈਂਦੀ ਹਾਂ। ਉਹ ਵੀ ਤੁਹਾਨੂੰ ਦਿਖਾਊਂ ਕਦੇ, ਵੈਸੇ ਮੈਂ ਵੀਡੀਓ ਪਾਈ ਵੀ ਆ, ਉਹ ਬਹੁਤ ਟੇਸਟੀ ਲੱਗਦਾ। ਜਾਂ ਸ਼ੱਕਰ ਪਾ ਲਓ ਉਹਦੇ ਵਿੱਚ, ਵਿੱਚ ਘਿਓ ਹੁੰਦਾ ਨਾ ਉਹਦੇ ਵਿੱਚ। ਅਤੇ ਮੈਂ ਨਾ ਆਟਾ ਭੁੰਨ ਕੇ ਥੋੜ੍ਹਾ ਜਿਹਾ ਪਾ ਲੈਂਦੀ ਹੁੰਦੀ ਹਾਂ, ਬਰਫੀ ਜਮਾ ਲੈਂਦੀ ਹੁੰਦੀ ਹਾਂ। ਉਹ ਵੀ ਇੱਕ ਦਿਨ ਦਿਖਾਊਂਗੀ ਜਿੱਦਣ ਜ਼ਿਆਦਾ ਘਿਓ ਹੋਇਆ ਨਾ। ਰੱਖ ਲਈ ਆ ਆਪਾਂ ਨੇ ਲੱਸੀ, ਉਹਦੇ ਨਾਲ ਨਹਾਵਾਂਗੇ ਥੋੜ੍ਹਾ ਜਿਹਾ ਦਹੀਂ ਨਾਲ। ਹੁਣ ਮੈਂ 2 ਸਾਲ ਹੋ ਗਏ ਲੱਸੀ ਨਾਲ ਹੀ ਨਹਾਉਂਦੀ ਹਾਂ। ਪਹਿਲਾਂ ਵੀ ਸਿਰ ਲੱਸੀ ਨਾਲ ਨਹਾਉਂਦੀ ਹੁੰਦੀ ਸੀਗੀ, ਉਹਦੇ ਕਰਕੇ ਵਾਲ ਬਹੁਤ ਵਧੀਆ ਰਹਿੰਦੇ ਨੇ। ਮੈਂ ਹੁਣ ਤੇਲ ਨਹੀਂ ਲਾਉਂਦੀ, 2 ਸਾਲ ਹੋ ਗਏ, ਬਹੁਤ ਵਧੀਆ ਰਹਿੰਦੇ ਨੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।